ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹੇ ਆਤਮਾ ਸੁਣ, ਤੈਨੂੰ ਅੱਜ ਉਹ ਗਿਆਨ ਮਿਲਣ ਵਾਲਾ ਹੈ ਜਿਹੜੇ ਜੀਵਨ ਦਾ ਅੰਧੇਰਾ ਕੱਟ ਦੇਵੇਗਾ। ਜਿਸਨੇ ਵੀ ਇਸ ਦੁਨੀਆ ਵਿੱਚ ਜਨਮ ਲਿਆ ਹੈ, ਉਸਦੇ ਕਰਮ ਹੀ ਉਸਦੀ ਤਕਦੀਰ ਹਨ ਅਤੇ ਗੁਰੂ ਦਾ ਰਾਹ ਉਹ ਸ਼ਕਤੀ ਦਿੰਦਾ ਹੈ ਜਿਸ ਨਾਲ ਤੇਰੇ ਕਰਮ ਸ਼ੁੱਧ ਹੁੰਦੇ ਹਨ ਅਤੇ ਆਤਮਾ ਵੀ ਨਿਰਮਲ ਹੋ ਜਾਂਦੀ ਹੈ ਅਤੇ ਜੀਵਨ ਵੀ ਉੱਚਾ ਸੁੱਚਾ ਹੋ ਜਾਂਦਾ ਹੈ। ਅੱਜ ਜਿਹੜਾ ਸੁਣੇਗਾ, ਉਹ ਕੇਵਲ ਸ਼ਬਦ ਨਹੀਂ ਹੋਣਗੇ, ਉਹ ਹੋਣਗੇ ਗੁਰੂ ਦੇ ਬਚਨ, ਜੋ ਤੇਰੀ ਆਤਮਾ ਦੇ ਹਰ ਪਾਪ, ਹਰ ਅਸ਼ੁੱਧ ਚੀਜ਼ ਨੂੰ ਸ਼ੁੱਧ ਕਰ ਦੇਣਗੇ ਅਤੇ ਪਾਪਾਂ ਨੂੰ ਜਲਾ ਕੇ ਰੱਖ ਦੇਣਗੇ। ਤੇਰੀ ਸੁੱਤੀ ਹੋਈ ਸ਼ਕਤੀ ਨੂੰ ਜਗਾ ਦੇਣਗੇ, ਜੋ ਤੇਰੇ ਸੱਚੇ ਸਰੂਪ ਦੇ ਦਰਸ਼ਨ ਤੈਨੂੰ ਕਰਾ ਦੇਣਗੇ। ਤਾਂ ਤਿਆਰ ਹੋ ਜਾ, ਕਿਉਂਕਿ ਇਹ ਪੰਜ ਮਾਰਗ ਤੈਨੂੰ ਪਾਪ ਤੋਂ ਪੁੰਨ ਵਾਲੇ ਪਾਸੇ, ਅਸ਼ਾਂਤੀ ਤੋਂ ਸ਼ਾਂਤੀ ਵਾਲੇ ਪਾਸੇ ਲੈ ਕੇ ਜਾਣ ਵਾਲੇ ਹਨ। ਪਹਿਲਾ ਮਾਰਗ, ਸੱਚੇ ਵਚਨ ਦਾ ਸੰਕਲਪ। ਜਿਹੜਾ ਮਨੁੱਖ ਆਪਣੇ ਵਚਨ ਵਿੱਚ ਸੱਚ ਨੂੰ ਉਤਾਰਦਾ ਹੈ, ਉਸਦਾ ਮਨ, ਉਸਦੀ ਆਤਮਾ, ਉਸਦੇ ਕਰਮ ਸਭ ਨਿਰਮਲ ਅਤੇ ਸਾਫ਼ ਹੋ ਜਾਂਦੇ ਹਨ। ਗੁਰੂ ਸਾਹਿਬ ਖੁਦ ਉਸ ਜੀਵ ਉੱਤੇ ਕਿਰਪਾ ਕਰਦੇ ਹਨ ਅਤੇ ਝੂਠ, ਧੋਖਾ, ਕਪਟ ਇਹ ਸਭ ਬੰਧਨ ਹਨ। ਸੱਚ ਹੀ ਗੁਰੂ ਹੈ ਅਤੇ ਗੁਰੂ ਹੀ ਸੱਚ ਹੈ। ਹਰ ਰੋਜ਼ ਗੁਰੂ ਸਾਹਿਬ ਦੇ ਸਾਹਮਣੇ ਖੜ੍ਹੇ ਹੋ ਕੇ ਇਹ ਸੰਕਲਪ ਲਵੋ ਅਤੇ ਅਰਦਾਸ ਕਰੋ, ਗੁਰੂ ਸਾਹਿਬ, ਮੈਂ ਅੱਜ ਤੋਂ ਕੇਵਲ ਸੱਚ ਬੋਲਾਂਗਾ, ਚਾਹੇ ਸੰਸਾਰ ਮੇਰੇ ਤੋਂ ਰੁੱਠ ਜਾਵੇ ਅਤੇ ਕੋਈ ਗੱਲ ਨਹੀਂ। ਤੇਰੇ ਇਸ ਸੰਕਲਪ ਨਾਲ ਤੇਰੇ ਹਜ਼ਾਰਾਂ ਪਾਪ ਨਸ਼ਟ ਹੋ ਜਾਣਗੇ। ਦੂਜਾ ਮਾਰਗ, ਦਇਆ ਧਾਰਨ ਕਰਨੀ। ਦਇਆ ਉਹੀ ਹੁੰਦੀ ਹੈ ਜਿਹੜੀ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ। ਜਿਹੜੀ ਦਇਆ ਹੁੰਦੀ ਹੈ, ਇਹ ਮਨੁੱਖ ਨੂੰ ਧਰਮੀ ਬਣਾਉਣਾ ਸਿਖਾ ਦਿੰਦੀ ਹੈ। ਜਿਹੜਾ ਦਇਆਵਾਨ ਹੁੰਦਾ ਹੈ, ਉਹ ਕਦੇ ਕਿਸੇ ਦਾ ਬੁਰਾ ਨਹੀਂ ਚਾਹੁੰਦਾ, ਕਿਸੇ ਦਾ ਮਾੜਾ ਨਹੀਂ ਕਰਦਾ। ਤੇ ਤੂੰ ਵੀ ਹਰ ਮਨੁੱਖ ਵਿੱਚ ਗੁਰੂ ਨੂੰ ਦੇਖ, ਕੀੜੀ ਤੋਂ ਲੈ ਕੇ ਦੁਸ਼ਮਣ ਤੱਕ ਦੇਖ ਕਿ ਇਹ ਗੁਰੂ ਦੀ ਰਚਨਾ ਹੈ। ਜਦੋਂ ਮਨ ਦਇਆ ਨਾਲ ਭਰ ਜਾਂਦਾ ਹੈ ਤਾਂ ਸਾਰੇ ਪਾਪ ਭੱਜ ਜਾਂਦੇ ਹਨ। ਤੀਜਾ ਮਾਰਗ, ਮਾਫ਼ ਕਰਨਾ। ਜਿਹੜਾ ਮਾਫ਼ ਕਰਨਾ ਸਿੱਖ ਜਾਂਦਾ ਹੈ, ਉਹ ਆਪਣੇ ਪਾਪਾਂ ਨੂੰ ਨਸ਼ਟ ਕਰ ਦਿੰਦਾ ਹੈ। ਗੁਰੂ ਸਾਰਿਆਂ ਨੂੰ ਮਾਫ਼ ਕਰਨਾ ਸਿਖਾਉਂਦਾ ਹੈ, ਗੁਰੂ ਖੁਦ ਵੀ। ਗੁਰੂ ਸਾਰਿਆਂ ਨੂੰ ਮਾਫ਼ ਕਰਦਾ ਹੈ ਅਤੇ ਤੂੰ ਵੀ ਗੁਰੂ ਤੋਂ ਇਹ ਗੁਣ ਲੈ ਲਿਆ ਕਰ ਅਤੇ ਆਪਣੇ ਸਾਰਿਆਂ ਨੂੰ ਮਾਫ਼ ਕਰਨਾ ਸਿੱਖ ਲੈ। ਮਾਫ਼ ਕਰਨ ਤੋਂ ਵੱਡਾ ਕੋਈ ਤਪ ਨਹੀਂ ਹੈ। ਜਿਹੜਾ ਸਾਫ਼ ਮਾਫ਼ ਕਰਨਾ ਸਿੱਖ ਜਾਂਦਾ ਹੈ, ਉਹ ਸਿੱਧਾ ਗੁਰੂ ਨਾਲ ਜੁੜ ਜਾਂਦਾ ਹੈ। ਰਾਤ ਨੂੰ ਸੌਂਦੇ ਟਾਈਮ ਅੱਖਾਂ ਨੂੰ ਬੰਦ ਕਰਕੇ ਹਰ ਦੁਸ਼ਮਣ ਨੂੰ ਯਾਦ ਕਰਕੇ ਇਹ ਕਹਿਣਾ ਸਿੱਖ ਲੈ ਕਿ ਮੈਂ ਤੈਨੂੰ ਮਾਫ਼ ਕਰਦਾ ਹਾਂ, ਅਤੇ ਫਿਰ ਤੇਰੇ ਕਰਮ ਸਾਫ਼ ਅਤੇ ਨਿਰਮਲ ਹੋ ਜਾਣਗੇ। ਚੌਥਾ ਮਾਰਗ, ਭਗਤੀ ਦਾ ਅੰਮ੍ਰਿਤ। ਸੱਚੀ ਭਗਤੀ ਉਹੀ ਹੁੰਦੀ ਹੈ ਜਿਸ ਦੇ ਵਿੱਚ ਕੋਈ ਸਵਾਰਥ ਨਾ ਹੋਵੇ, ਨਾ ਧਨ ਦੀ ਕਾਮਨਾ ਹੋਵੇ, ਨਾ ਸੁੱਖ ਦੀ, ਨਾ ਕਿਸੇ ਪ੍ਰਕਾਰ ਦੇ ਲੋਭ ਦੀ। ਕੇਵਲ ਗੁਰੂ ਦੇ ਚਰਨਾਂ ਨਾਲ ਪ੍ਰੀਤ ਹੋਵੇ। ਤੇ ਸੱਚੀ ਭਗਤੀ ਦੀ ਨਿਸ਼ਾਨੀ ਹੁੰਦੀ ਹੈ, ਨਾ ਸੁੱਖ ਹੋਵੇ, ਨਾ ਦੁੱਖ ਹੋਵੇ, ਕੇਵਲ ਹਮੇਸ਼ਾ ਗੁਰੂ ਦਾ ਸ਼ੁਕਰਾਨਾ ਹੋਵੇ। ਜਿਹੜੇ ਇਸ ਤਰ੍ਹਾਂ ਭਗਤੀ ਕਰਨਗੇ, ਉਸ ਦੇ ਸਾਰੇ ਪਾਪ ਨਸ਼ਟ ਹੋ ਜਾਣਗੇ। ਵਾਹਿਗੁਰੂ ਗੁਰੂ ਮੰਤਰ 108 ਵਾਰ ਮਨ ਵਿੱਚ ਜਪਣ ਨਾਲ ਗੁਰੂ ਖੁਦ ਹੀ ਉਸ ਦੇ ਮਨ ਵਿੱਚ ਆ ਕੇ ਬੈਠ ਜਾਂਦਾ ਹੈ। ਪੰਜਵਾਂ ਮਾਰਗ, ਭਗਤ ਉਹੀ ਹੁੰਦਾ ਹੈ ਜਿਹੜਾ ਹਮੇਸ਼ਾ ਸੱਚੇ ਅਤੇ ਸਹੀ ਮਾਰਗ ਉੱਤੇ ਚੱਲੇ। ਸੱਚਾ ਮਾਰਗ ਬਹੁਤ ਵੱਡਾ ਤਪ ਹੁੰਦਾ ਹੈ। ਭੋਜਨ ਵਿੱਚ, ਆਪਣੀ ਬੋਲੀ ਵਿੱਚ ਸੁਧਾਰ ਕਰਨਾ ਵੀ ਇੱਕ ਬਹੁਤ ਵੱਡਾ ਅਤੇ ਸੱਚਾ ਮਾਰਗ ਹੈ। ਹਰ ਰੋਜ਼ 15 ਮਿੰਟ ਮੂਲ ਮੰਤਰ ਜਪਣ ਨਾਲ ਤੁਹਾਡੇ ਕਈ ਪਾਪ ਨਸ਼ਟ ਹੋ ਜਾਂਦੇ ਹਨ ਅਤੇ ਰੁਕਾਵਟਾਂ ਖਤਮ ਹੋ ਜਾਂਦੀਆਂ ਹਨ। ਤੁਹਾਡੇ ਪਾਪ ਨਸ਼ਟ ਹੋਣ ਨਾਲ ਤੁਹਾਡੇ ਕਰਮ ਨਿਰਮਲ ਅਤੇ ਸਾਫ਼ ਹੋ ਜਾਣਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।